ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Babbu Mann ਚਾਹੇ ਸਟੇਜ ਤੇ ਹੋਣ ਤੇ ਚਾਹੇ ਗੀਤਾਂ ਦੇ ਵਿੱਚ ਹੋਣ, ਹਮੇਸ਼ਾ ਹੀ ਉਹ ਜੁਰਤ ਦੇ ਨਾਲ ਗੱਲ ਕਰਦੇ ਨੇ ਤੇ ਸੱਚ ਕਹਿਣ ਦਾ ਜਿਗਰਾ ਰੱਖਦੇ ਨੇ। ਤਾਂ ਹੁਣ ਦੱਸ ਦਈਏ ਕਿ Babbu Mann ਦਾ ਗੀਤ ਨੀਲੀ ਛੱਤ ਰਿਲੀਜ਼ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਡੇਰਾਵਾਦ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਤੇ ਬਿਲਕੁਲ ਸੱਚ ਬਿਆਨ ਕੀਤਾ ਹੈ। ਤਾਂ ਉਹ ਆਪਣੇ ਗੀਤ ਦੇ ਵਿੱਚ ਕਹਿੰਦੇ ਨੇ ਕਿ ਡੇਰਿਆਂ 'ਚ ਇੱਜ਼ਤ ਨਿਲਾਮ ਨਾ ਤੂੰ ਕਰ, ਚੜ੍ਹਦੀ ਜਵਾਨੀ ਨੂੰ ਗੁਲਾਮ ਨਾ ਤੂੰ ਕਰ। ਤਾਂ Babbu Mann ਨੇ ਅੱਜ ਦੀ ਜਿਹੜੀ ਪੀੜ੍ਹੀ ਆ ਉਸ ਨੂੰ ਸੁਚੇਤ ਕੀਤਾ ਹੈ ਕਿ ਕਿਵੇਂ ਡੇਰਿਆਂ ਦੇ ਵਿੱਚ ਜਿਹੜਾ ਜਾ ਕੇ ਚਾਹੇ ਉੱਥੋਂ ਦਾ ਜਿਹੜਾ ਮਾਹੌਲ ਹੈ ਉਸ ਦੇ ਵਿੱਚ ਕਿਵੇਂ ਸ਼ੋਸ਼ਣ ਹੁੰਦਾ ਹੈ, ਤਾਂ ਉਸ ਸਾਰੇ ਬਾਰੇ ਉਹਨਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਕੋਈ ਸਿਰਜਾ ਘੁਮਾਉਂਦਾ ਹੈ ਤੇ ਕੋਈ ਨੱਚਦਾ ਹੈ, ਤਾਂ ਕੋਈ ਜਿਹੜੀ ਆਪਣੇ ਚਮਚੇ ਆ ਉਹਨਾਂ ਦੀ ਡਿਊਟੀ ਬੰਦੇ ਪੱਟਣ ਤੇ ਲਾਉਂਦਾ ਏ, ਤਾਂ ਕੋਈ ਚੁਰਾਸੀ ਕਰਾਉਂਦਾ ਏ ਧਰਮਾਂ ਦੇ ਨਾਂ ਤੇ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਲੱਗਦਾ ਨਹੀਂ ਕਿ ਰੱਬ ਥੱਲੇ ਆਉਂਦਾ ਏ। ਤਾਂ Babbu Mann ਨੇ ਆਪਣੇ ਗੀਤ ਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਏ। ਤੇ ਜੇ ਥੋੜ੍ਹਾ ਜਿਹਾ ਪਿੱਛੇ ਜਾਈਏ ਤਾਂ Babbu Mann ਸ਼ੁਰੂ ਤੋਂ ਹੀ ਗੀਤਾਂ ਦੇ ਵਿੱਚ ਡੇਰਾਵਾਦ ਨੂੰ ਲੈ ਕੇ ਖੁੱਲ੍ਹ ਕੇ ਗੱਲ ਕਰਦੇ ਰਹੇ ਨੇ। ਇੱਕ ਹੋਰ ਗੀਤ ਦੇ ਵਿੱਚ ਉਹ ਕਹਿੰਦੇ ਨੇ ਕਿ ਇੱਜ਼ਤ ਲੁੱਟੂ ਨਾ ਜਾਈਂ ਤੂੰ ਡੇਰੇ ਸਾਧਾਂ ਦੇ, ਤਾਂ ਉਹ ਖੁੱਲ੍ਹ ਕੇ ਗੀਤਾਂ ਦੇ ਵਿੱਚ ਬਿਆਨ ਕਰਦੇ ਨੇ। ਤੇ ਨਾਲ ਹੀ ਉਹ ਕਹਿੰਦੇ ਨੇ ਕਿ ਜਿਹੜਾ ਸਾਇੰਸ ਆ ਉਸਨੇ ਬੇਹੱਦ ਤਰੱਕੀ ਕੀਤੀ ਹੈ, ਚਾਹੇ ਉਹ ਟ੍ਰੇਨਾਂ ਹੋਣ, ਜਹਾਜ਼ ਹੋਣ, ਫੋਨ ਹੋਵੇ, ਬਿਜਲੀ ਹੋਵੇ, ਤਾਂ ਇਨਸਾਨਾਂ ਦੀ ਇਜਾਦ ਕੀਤੀ ਹੋਈ ਹੈ, ਇਨਸਾਨਾਂ ਦਾ ਵੀ ਇੱਕ ਵਜੂਦ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾਗਾ ਕਿ ਜਿਹੜਾ ਅਕਸਰ ਤੁਸੀਂ ਦੇਖਦੇ ਹੋ ਕਿ ਮਿਹਰ ਮੂੰਹ ਵਾਲਾ, ਉਹ ਕਹਿੰਦੇ ਕੋਈ ਕੰਮ ਨਹੀਂ ਹੁੰਦਾਗਾ, ਕਿ ਜਿਹਦਾ ਡੰਡੇ ਮੂਹਰੇ ਆ ਭੂਤ ਵੀ ਡਾਂਸ ਕਰਦੇ ਨੇ। ਤਾਂ ਉਹਨਾਂ ਨੇ ਇੱਥੇ ਇਹ ਗੱਲਾਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ Babbu Mann ਦਾ ਨਵਾਂ ਗੀਤ ਨੀਲੀ ਛੱਤ ਰਿਲੀਜ਼ ਹੋਇਆ ਤੇ ਗੀਤ ਦਾ ਕੱਲਾ ਕੱਲਾ ਬੋਲ ਆ ਜਿਹੜਾ ਸੁਣਨ ਵਾਲਾ ਹੈ। ਤੇ ਨਾਲ ਹੀ ਜੇਕਰ ਉਹਨਾਂ ਨੇ ਸਾਇੰਸ ਦੀ ਗੱਲ ਕੀਤੀ ਹੈ ਤਾਂ ਉੱਥੇ ਉਹਨਾਂ ਨੇ ਗੁਰੂਆਂ ਦਾ ਜਿਹੜਾ ਫਲਸਫਾ ਉਸ ਦੀ ਵੀ ਗੱਲ ਕੀਤੀ ਹੈ, ਉਹਨਾਂ ਨੇ ਕਬੀਰ ਜੀ ਦੀ ਵੀ ਗੱਲ ਕੀਤੀ ਹੈ, ਬਾਬੇ ਨਾਨਕ ਦੀ ਵੀ ਗੱਲ ਕੀਤੀ ਹੈ, ਤਾਂ ਉਸ ਫਲਸਫੇ ਨੂੰ ਵੀ ਉਹਨਾਂ ਨੇ ਜਿੰਦਾ ਰੱਖਿਆ। ਅੱਠ ਨੌ ਮਿੰਟ ਦਾ ਗੀਤ ਹੈ ਜਿਸ ਦੇ ਵਿੱਚ ਕੱਲੇ ਕੱਲੇ ਬੋਲ ਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਬਿਆਨ ਕੀਤਾ ਹੈ। ਤੇ ਨਾਲ ਹੀ ਉਹਨਾਂ ਨੇ ਚੰਨ ਤੇ ਜਿਹੜਾ ਬਾਜ਼ਾਰ ਖੁੱਲ੍ਹਣ ਦੀਆਂ ਗੱਲਾਂ ਕੀਤੀਆਂ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸਮਾਨ ਦੇ ਵਿੱਚ ਲੋਕੀ ਸੌਂਇਆ ਕਰਨਗੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਉਹਨਾਂ ਨੇ ਕਹਿ ਦਿੱਤੀਆਂ। ਸਭ ਮਾਹੌਲ ਉਹਦੇ ਵਿੱਚ ਚਿਤਰਨ ਕੀਤਾ ਹੋਇਆ ਗੀਤ ਦੇ ਵਿੱਚ ਬਖੂਬੀ, ਕੱਲਾ ਕੱਲਾ ਬੋਲ ਆ ਜਿਹੜਾ ਤੁਸੀਂ ਸੁਣੋਗੇ, ਕਿਉਂਕਿ ਅਕਸਰ Babbu Mann ਉਹ ਕਲਾਕਾਰ ਨੇ ਜਿਹੜੇ ਡੇਰਾਵਾਦ ਦੇ ਬਾਰੇ ਖੁੱਲ੍ਹ ਕੇ ਗੱਲ ਕਰਦੇ ਨੇ। ਉਹਨਾਂ ਦੇ ਇੱਕ ਗੀਤ ਵੀ ਤੁਸੀਂ ਸੁਣਿਆ ਹੋਣਾ ਕਿ ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਹਤੀ, ਇੱਕ ਅੱਜ ਦੇ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ। ਤਾਂ Babbu Mann ਦਾ ਨੀਲੀ ਛੱਤ ਗੀਤ ਰਿਲੀਜ਼ ਹੋਇਆ ਜਿਸ ਦੇ ਵਿੱਚ ਪੰਜਾਬ ਦੀ ਵੀ ਗੱਲ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਹੈ ਜਿਹੜੀ ਪੰਜਾਬ ਦੀ ਜਵਾਨੀ ਦੀ ਗੱਲ ਕੀਤੀ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਵੈਸਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਬਾਬੇ ਨਹੀਂ ਉੱਥੇ ਧਰਮਾਂ ਦੇ ਨਾਂ ਤੇ ਲੁੱਟਿਆ ਨਹੀਂ ਜਾਂਦਾ, ਗੋਡ ਦੇ ਨਾਮ ਤੇ ਜਿਹੜਾ ਲੁੱਟਿਆ ਨਹੀਂ ਜਾਂਦਾ, ਇਸ ਕਰਕੇ ਜਿਹੜੇ ਉਹ ਮੁਲਕ ਤਰੱਕੀ ਦੇ ਵਿੱਚ ਨੇ। ਤਾਂ ਜਿਹੜਾ ਗੀਤ ਆ ਨੌ ਮਿੰਟ ਦਾ ਗੀਤ ਆ, ਪੂਰਾ ਭਰਿਆ ਹੋਇਆ ਗੀਤ ਆ। ਗੀਤ ਦਾ ਤੁਸੀਂ ਕੱਲਾ ਕੱਲਾ ਬੋਲ ਸੁਣੋਗੇ ਤਾਂ ਇਸ ਦੇ ਵਿੱਚ ਉਹਨਾਂ ਨੇ ਸਾਇੰਸ ਦੀ ਗੱਲ ਕੀਤੀ ਹੈ, ਕੁਦਰਤ ਦੀ ਗੱਲ ਕੀਤੀ ਹੈ ਤੇ ਨਾਲ ਹੀ ਡੇਰਾਵਾਦ ਦੀ ਗੱਲ ਕੀਤੀ ਹੈ, ਗੁਰੂਆਂ ਦੀ ਗੱਲ ਕੀਤੀ ਹੈ, ਪੰਜਾਬ ਦੀ ਜਵਾਨੀ ਕਿਉਂ ਬਾਹਰ ਜਾ ਰਹੀ ਹੈ। ਤਾਂ ਉਹ ਨਾਲ ਹੀ ਉਹਨਾਂ ਨੇ ਕਿਹਾ ਵੀ ਚੰਨ ਤੇ ਵੀ ਜਿਹੜਾ ਹੈਗਾ ਬਾਜ਼ਾਰ ਉੱਥੇ ਖੁੱਲੂਗਾ। ਤਾਂ ਨਾਲ ਹੀ ਉਹਨਾਂ ਨੇ ਬਾਕੀ ਗ੍ਰਹਿਾਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇੱਥੇ ਆਹ ਖੁੱਲ੍ਹ ਜਾਣਾ, ਇੱਥੇ ਆਹ ਖੁੱਲ੍ਹ ਜਾਣਾ, ਕਿਤੇ ਆਸ਼ਕਾਂ ਦੀ ਡਾਰ ਹੋਣੀ ਹੈ, ਕਿਤੇ ਉਹਨਾਂ ਨੇ ਕਿਹਾ ਕਿ ਬਾਜ਼ਾਰ ਹੋਣਗੇ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਗੀਤ ਦੇ ਵਿੱਚ ਕਹੀਆਂ ਨੇ। ਤੁਸੀਂ ਵੀ ਇਹ ਗੀਤ ਨੂੰ ਸੁਣੋ ਤੇ ਗੀਤ ਆ ਜਿਹੜਾ ਪੂਰਾ ਢੁਕਵਾਂ ਹੈ ਅੱਜ ਦੇ ਮਾਹੌਲ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀ ਡੇਰਾਵਾਦ ਦੀ ਜੜ੍ਹ ਹੈ ਉਹ ਵੱਧਦੀ ਜਾ ਰਹੀ ਹੈ। ਤਾਂ ਡੇਰਾਵਾਦ ਹੁਣ ਫੁੱਲ ਕੇ ਬੂਟਾ ਬਣ ਚੁੱਕਾ ਇੱਕ ਭਾਰੀ, ਜਿਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸਾਡੀ ਪੜ੍ਹੀ ਲਿਖੀ ਪੀੜ੍ਹੀ ਹੈ ਉਹ ਵੀ ਕਿਤੇ ਨਾ ਕਿਤੇ ਡੇਰਾਵਾਦ ਦੇ ਨਾਲ ਜੁੜਦੀ ਦਿਖਾਈ ਦਿੰਦੀ ਹੈ। ਤਾਂ ਉਸ ਦੇ ਬਾਰੇ ਖੰਟ ਵਾਲੇ ਮਾਨ ਨੇ ਖੁੱਲ੍ਹ ਕੇ ਜਿਹੜਾ ਬਿਆਨ ਕੀਤਾ ਹੈ ਨੌ ਮਿੰਟ ਦੇ ਗੀਤ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।